ਕੱਲ 150 ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋ ਤੇ ਇਹ ਮੇਰੇ ਨੋਨ ਨੋਨ ਦੇ 2 ਤੋਂ 3 ਲੱਖ ਰੁਪਇਆ ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦਾਸ ਹੀ ਨਹੀਂ ਰਹੇਗੇ 50 60 ਲੱਖ ਰੁਪਇਆ ਬਣ ਜਾਣਾ ਹਰ ਇੱਕ ਦੀ ਜੇਬ ਹਰ ਇੱਕ ਦੀ ਜੇਬ ਕੱਟ ਕੇ ਲੈ ਗਏ ਫੋਨ ਲੈ ਗਏ ਮੇਰਾ ਵੀ ਲੈ ਗਏ ਜਸਵੀਰ ਜੱਸੀ ਭਾਈ ਦਾ ਵੀ ਲੈ ਗਏ ਪਿੰਕੀ ਢਾਲੀਆਲ ਭਾਈ ਦੇ ਦੋ ਲੈ ਗਏ ਤੇ ਬੋਸ ਮੀਜ਼ੀ ਡਾਇਰੈਕਟਰ ਉਹਦਾ ਲੈ ਗਏ ਹੋਰ ਕਿੰਨੇ ਜਾਣੇ ਆ ਜਿਨ੍ਹਾਂ ਦੇ ਫੋਨ ਲੈ ਗਏ ਆ ਮੈਂ ਸ਼ੌਕਿੰਗ ਆਪਣੇ ਲਈ ਵੀ ਇਹੋ ਜੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ ਇਦਾਂ ਕਿਵੇਂ ਕਰ ਸਕਦਾ ਯਾਰ ਕੋਈ ਬੰਦਾ ਸੋਚ ਕੇ ਆਉਂਦੇ ਆ ਮਰਗ ਤੇ ਵੀ ਅਸੀਂ ਚੋਰੀ ਕਰਨੀ ਹੈ ਮੇਲੇ ਚੀਜ਼ਾਂ ਉਹਨਾਂ ਤੇ ਤਾਂ ਠੀਕ ਆ ਪਰ ਆ ਜਿਹੜੀਆਂ ਚੀਜ਼ਾਂ ਬੜੀਆਂ ਸ਼ੌਕਿੰਗ ਆ ਐਨੇ ਇੱਕ ਬੰਦੇ ਦਾ ਕੰਮ ਨਹੀਂ 25 30 ਬੰਦੇ ਆਏ ਹੋਣੇ ਸੋ ਮੈਂ ਇੱਕ ਗੁਜ਼ਾਰਿਸ਼ ਕਰਦਾ ਵੀ ਜੇ ਕਿਸੇ ਨੂੰ ਵੀ ਇਹਦੇ ਬਾਰੇ 1% ਨੌਲੇਜ ਆ ਤਾਂ ਪਲੀਜ਼ ਦਸੋ ਆਪਾਂ ਇੱਕ ਐਗਜ਼ਾਮਪਲ ਸੈੱਟ ਕਰਾਂਗੇ ਕਿ ਅੱਗੇ ਤੋਂ ਕਦੇ ਇਹੋ ਜੀ ਚੀਜ਼ ਨਹੀਂ ਹੋਊਗੀ ਫੋਨ ਰੱਖ ਲਓ ਨੋ ਪ੍ਰੋਬਲਮ ਕਈ ਬੰਦਿਆਂ ਨੂੰ ਵਾਪਸ ਜਾਣ ਨੂੰ ਡਾਇਰੈਕਸ਼ਨ ਹੈ ਨਹੀਂ ਸੀ ਕਿਉਂਕਿ ਅੱਜ ਕੱਲ ਆਪਾਂ ਇੰਨੇ ਰਿਡਾਈ ਕਰਦੇ ਆਂ ਫੋਨਾਂ ਤੇ ਵੀ ਕਿੱਧਰ ਦੀ ਜਾਣਾ ਕਿਵੇਂ ਜਾਣਾ ਕਈਆਂ ਦਾ ਤਾਂ ਸਾਰਾ ਕੁਝ ਕਈ ਵਿਚਾਰਾ ਇਹਦੇ ਨੰਬਰ ਚੀਜ਼ਾਂ ਵੀ ਸਾਰਾ ਕੁਝ ਹੀ ਅੱਜ ਕੱਲ ਫੋਨ 'ਚ ਸਾਰਾ ਕੁਝ ਹੁੰਦਾ ਉਹ ਚਲਿਆ ਗਿਆ ਕੱਲ ਤਾਂ ਚਲੋ ਸਾਡੇ ਤੇ ਟਾਈਮ ਹੀ ਬੜਾ ਉਹ ਮਾੜਾ ਹੁੰਦਾ ਟਾਈਮ ਚੀਜ਼ਾਂ ਉਦੋਂ ਐਡਾ ਵੱਡਾ ਚੀਜ਼ ਦੁੱਖ ਨਹੀਂ ਲੱਗਿਆ ਹੁਣ ਸੋਚ-ਸੋਚੇ ਵੀ ਆਉਂਦਾ ਕਿ ਯਾਰ ਇਦਾਂ ਸੋਚ ਕੇ ਆਏ ਬੰਦੇ ਵੀ ਅਸੀਂ ਜੀ ਵੀ ਅਸੀਂ ਚੋਰੀ ਕਰਨੀ ਰੱਬ ਨੇ ਪਤਾ ਨਹੀਂ ਕਿਹੜੀ ਸਜ਼ਾ ਦੇਣੀ ਹੈ ਉਹਨਾਂ ਨੂੰ ਗੱਲ ਸਾਡੇ ਫੋਨਾਂ ਦੀ ਨਹੀਂ ਗੱਲ ਥਿੰਕਿੰਗ ਦੀ ਆ ਵੀ ਸੰਸਕਾਰ ਹੋਊਗਾ ਉਥੇ ਚੋਰੀ ਕਰਾਂਗੇ ਲੱਖ ਲਾਣਤਾ ਯਾਰ ਇਹ ਸੀ